ਜਿਸ ਤਰ੍ਹਾਂ ਕਿ ਤੁਸੀਂ ਅੱਜ ਪਿੰਡ ਰਾਮਪੁਰ ਪਹੁੰਚੇ ਹੋ, ਭਾਜਪਾ ਸਰਕਾਰ ਦੇ ਉੱਪਰ ਤੁਸੀਂ ਨਿਸ਼ਾਨੇ ਸਾਧੇ ਨੇ। ਵੋਟ ਚੋਰੀ ਦਾ ਇਹ ਜੋ ਲੰਬੇ ਸਮੇਂ ਤੋਂ ਕੰਟਰੋਵਰਸੀ ਚੱਲੀ ਆ ਰਹੀ ਹੈ, ਮਹਾਰਾਸ਼ਟਰ ਤੋਂ ਤੁਰੀ ਹੈ, ਚੰਦਰਾਪੁਰ ਡਿਸਟ੍ਰਿਕਟ ਤੋਂ ਤੁਰੀ ਹੈ ਕਿ ਵੋਟਾਂ ਜੋ ਕਾਂਗਰਸੀ ਵਰਕਰਾਂ ਦੀਆਂ ਵੋਟਾਂ ਕੱਟੀਆਂ ਵੀ ਗਈਆਂ ਨੇ, ਵੋਟ ਚੋਰੀ ਵੀ ਕੀਤੀ ਜਾ ਰਹੀ ਹੈ। ਇਸ ਮਸਲੇ ਦੇ ਉੱਪਰ ਤੁਸੀਂ ਕੀ ਕਹੋਗੇ?
ਦੇਖੋ, ਜਿਹੜੀ ਵੋਟ ਚੋਰ ਗੱਦੀ ਛੋੜ ਮੁਹਿੰਮ ਰਾਹੁਲ ਗਾਂਧੀ ਜੀ ਨੇ ਸ਼ੁਰੂ ਕੀਤੀ ਹੈ, ਦਸਤਖਤ ਮੁਹਿੰਮ, ਉਹਦਾ ਪੂਰਨ ਤੌਰ ਤੇ ਕਾਂਗਰਸ ਪਾਰਟੀ ਤੇ ਉਹਦੇ ਵਰਕਰ ਸਮਰਥਨ ਕਰਦੇ ਨੇ। ਵੋਟ ਸਾਡਾ ਮੌਲਿਕ ਅਧਿਕਾਰ ਆ, ਜਿਹੜਾ ਸਾਡਾ ਸੰਵਿਧਾਨ ਸਾਨੂੰ ਹੱਕ ਦਿੰਦਾ ਆਪਣੀ ਵੋਟ ਪਾ ਕੇ ਆਪਣੇ ਨੁਮਾਇੰਦੇ ਚੁਣਨ ਦਾ, ਸਰਕਾਰ ਬਣਾਉਣ ਦਾ। ਜੇ ਉਹ ਵੋਟ ਦੀ ਦੁਰਵਰਤੋਂ ਸਾਡੀ ਦਿਖਾਈ ਜਾਣਗੇ, ਚੋਰੀ ਕਰੀ ਜਾਣਗੇ, ਤਾਂ ਵੋਟ ਪਾਉਣ ਦਾ ਅਧਿਕਾਰ ਕਿੱਥੇ ਰਹਿ ਗਿਆ? ਜਿਹੜੀ ਰਾਹੁਲ ਗਾਂਧੀ ਨੇ ਕਰਨਾਟਕਾ, ਮਹਾਰਾਸ਼ਟਰ, ਛੱਤੀਸਗੜ੍ਹ, ਹਰਿਆਣੇ 'ਚ ਵੋਟ ਚੋਰੀ ਫੜੀ ਆ, ਉਹਦਾ ਨਤੀਜਾ ਇਹ ਹੈ ਕਿ ਅੱਜ ਦੇਸ਼ ਦੇ ਹਰ ਨੌਜਵਾਨ, ਹਰ ਬਜ਼ੁਰਗ, ਹਰ ਵੋਟਰ ਦੇ ਮੂੰਹ ਜ਼ਬਾਨ ਤੇ ਆ ਗਿਆ, "ਵੋਟ ਚੋਰ ਗੱਦੀ ਛੋੜ।" ਉਸ ਮੁਹਿੰਮ ਤਹਿਤ ਰਾਹੁਲ ਗਾਂਧੀ ਜੀ ਨੇ ਪੂਰੇ ਦੇਸ਼ ਅੰਦਰ ਦਸਤਖਤ ਮੁਹਿੰਮ ਸ਼ੁਰੂ ਕਰਾਈ ਆ ਕਾਂਗਰਸ ਪਾਰਟੀ ਦੇ ਬੈਨਰ ਥੱਲੇ। ਉਹ ਦਸਤਖਤ ਮੁਹਿੰਮ ਪੰਜਾਬ 'ਚ ਆਗਾਜ਼ ਹੋ ਚੁੱਕਿਆ। ਅਸੀਂ ਪੈਲ ਹਲਕੇ 'ਚ ਦਸਤਖਤ ਮੁਹਿੰਮ ਦੇ ਅੱਜ 10ਵੀਂ ਮੇਰੀ ਮੰਡਲ ਦੀ ਮੀਟਿੰਗ ਆ। 10 ਮੰਡਲ ਨੇ ਪੈਲ ਹਲਕੇ ਦੇ, ਉਹਨਾਂ ਦੇ 10 ਮੀਟਿੰਗਾਂ ਕੰਪਲੀਟ ਹੋ ਗਈਆਂ। ਸੋ ਬੜੀ ਜਲਦੀ ਅਸੀਂ ਦਸਤਖਤ ਕਰਾ ਕੇ ਪੰਜਾਬ ਕਾਂਗਰਸ ਸਬਮਿਟ ਕਰਾਂਗੇ। ਫਿਰ ਰਾਹੁਲ ਗਾਂਧੀ ਜੀ ਪੂਰੇ ਦੇਸ਼ ਅੰਦਰੋਂ ਡਾਟਾ ਇਕੱਠਾ ਕਰਕੇ, ਕਲੈਕਟ ਕਰਕੇ ਦੇਸ਼ ਦੇ ਚੋਣ ਕਮਿਸ਼ਨ ਨੂੰ, ਇਲੈਕਸ਼ਨ ਕਮਿਸ਼ਨ ਦੇ ਦਫ਼ਤਰ 5 ਕਰੋੜ ਦਸਤਖਤ ਕਰਾ ਕੇ ਲੈ ਕੇ ਜਾਣਗੇ, ਜਿਹਦੇ ਵਿੱਚ ਪੰਜ ਮੰਗਾਂ ਰੱਖੀਆਂ ਗਈਆਂ ਨੇ, ਜਿਹੜੀਆਂ ਕਿ ਪੈਂਫਲੇਟ ਉੱਤੇ ਛਾਪੀਆਂ ਨੇ। ਜਿਹੜਾ ਬੰਦਾ ਇਸ ਮੁਹਿੰਮ ਨਾਲ ਸਹਿਮਤ ਆ, ਉਹ ਤੋਂ ਹੀ ਸਾਈਨ ਕਰਾਏ ਜਾਣਗੇ। ਜਿਹੜਾ ਆਪਣੇ ਵੋਟ ਦੀ ਸਹੀ ਵਰਤੋਂ ਕਰਨਾ ਚਾਹੁੰਦਾ, ਉਹ ਇਹ ਤੇ ਹਰ ਹਾਲਤ 'ਚ ਸਾਈਨ ਕਰੇਗਾ। ਤੋਂ ਦੇਸ਼ ਦੇ ਲੋਕਾਂ ਨੂੰ ਦੱਸਾਂਗੇ ਵੀ ਕਿਸ ਤਰ੍ਹਾਂ ਵੋਟ ਚੋਰੀ ਹੋ ਰਹੀ ਆ, ਕਿਸ ਤਰ੍ਹਾਂ ਵੋਟ ਬਚਾਉਣੀ ਆ, ਕਿਸ ਤਰ੍ਹਾਂ ਸੰਵਿਧਾਨ ਬਚਾਉਣਾ, ਕਿਸ ਤਰ੍ਹਾਂ ਡੈਮੋਕ੍ਰੇਸੀ ਦਾ ਜਿਹੜਾ ਘਾਣ ਆ ਆਰਐਸਐਸ ਬੀਜੇਪੀ ਕਰ ਰਹੀ ਆ, ਉਸ ਤੋਂ ਬਚਾਉਣ ਲਈ ਦੇਸ਼ ਲਈ ਰਾਹੁਲ ਗਾਂਧੀ ਅੱਗੇ ਆਏ।
ਪ੍ਰਧਾਨ ਜੀ, ਜਿਸ ਤਰ੍ਹਾਂ ਕਿ ਇਲੈਕਸ਼ਨ ਕਮਿਸ਼ਨ ਆ, ਇੱਕ ਇਲੈਕਟੋਰਲ ਬਾਡੀ ਹੈ, ਸੰਵਿਧਾਨਕ ਬਾਡੀ ਹੈ, ਇਹ ਇੰਪਾਰਸ਼ੀਅਲਟੀ ਇਸਨੇ ਮੇਨਟੇਨ ਰੱਖਣੀ ਹੁੰਦੀ ਹੈ, ਨਿਰਪੱਖਤਾ ਰੱਖਣੀ ਹੁੰਦੀ ਹੈ। ਇਸ ਵੱਲੋਂ ਵੀ ਜੋ ਕੋਈ ਸੁਣਵਾਈ ਨਹੀਂ ਕੀਤੀ ਗਈ, ਇਸ ਬਾਰੇ ਕੀ ਕਹੋਗੇ ਕਿ ਭਾਜਪਾ ਇਹਨਾਂ ਜੋ ਏਜੰਸੀਜ਼ ਨੇ, ਜੋ ਸੰਵਿਧਾਨਕ ਬਾਡੀਜ਼ ਨੇ, ਇਹਨਾਂ ਨੂੰ ਮਿਸਯੂਜ਼ ਕਰ ਰਹੀ ਹੈ?
ਦੇਖੋ, ਜਿਹੜੇ ਸੰਵਿਧਾਨਕ ਬਾਡੀਆਂ ਨੇ ਸਾਡੇ ਦੇਸ਼ ਅੰਦਰ, ਉਹਨਾਂ ਤੇ ਪੂਰਨ ਤੌਰ ਤੇ ਆਰਐਸਐਸ ਬੀਜੇਪੀ ਕਬਜ਼ਾ ਕਰ ਚੁੱਕੀ ਹੈ। ਰਾਹੁਲ ਗਾਂਧੀ ਹਰ ਮੰਚ ਤੇ, ਹਰ ਸਟੇਜ ਤੇ, ਦੇਸ਼ 'ਚ ਹੋਵੇ, ਵਿਦੇਸ਼ 'ਚ ਹੋਵੇ, ਇਹੀ ਗੱਲ ਕਹਿੰਦਾ ਵੀ ਦੇਸ਼ ਦਾ ਸੰਵਿਧਾਨ ਖਤਰੇ 'ਚ ਆ, ਦੇਸ਼ ਦੀ ਡੈਮੋਕ੍ਰੇਸੀ ਦਾ ਘਾਣ ਕੀਤਾ ਜਾ ਰਿਹਾ, ਉਹਨੂੰ ਬਚਾਉਣ ਲਈ ਅੱਜ ਲੋਕ ਲਾਮਬੰਦ ਆਉਣਗੇ ਤੇ ਇੱਕ ਹਜੂਮ, ਇੱਕ ਜਨ ਨਾਇਕ ਦੇ ਤੌਰ ਤੇ ਰਾਹੁਲ ਗਾਂਧੀ ਅੱਗੇ ਆਏ ਨੇ। ਸੋ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਲਈ, ਦੇਸ਼ ਦੇ ਅਧਿਕਾਰਾਂ ਨੂੰ ਬਚਾਉਣ ਲਈ, ਦੇਸ਼ ਦੀਆਂ ਜਿਹੜੀਆਂ ਸੰਵਿਧਾਨਕ ਅਹੁਦੇ ਨੇ, ਉਹਨਾਂ ਨੂੰ ਆਰਐਸਐਸ ਦੇ ਪੰਜੇ ਤੋਂ ਆਜ਼ਾਦ ਕਰਾਉਣ ਲਈ ਇਹ ਮੂਹਰੇ ਆਏ ਨੇ ਰਾਹੁਲ ਗਾਂਧੀ, ਤੋਂ ਸਾਰੇ ਲੋਕ ਇਹਦਾ ਸਾਥ ਦੇਣ।
ਪੂਰੇ ਪੰਜਾਬ ਵਿੱਚ ਛੇੜੀ ਜਾਵੇਗੀ ਮੁਹਿੰਮ ਜੀ?
ਪੂਰੇ ਪੰਜਾਬ 'ਚ, ਪੂਰੇ ਦੇਸ਼ 'ਚ ਦਸਤਖਤ ਮੁਹਿੰਮ ਚੱਲ ਰਹੀ ਹੈ।
ਠੀਕ ਹੈ ਜੀ, ਧੰਨਵਾਦ। ਜਿਸ ਤਰ੍ਹਾਂ ਕਿ ਅੱਜ ਪਿੰਡ ਰਾਮਪੁਰ ਵਿਖੇ ਕਾਂਗਰਸ ਪਾਰਟੀ ਵੱਲੋਂ ਜੋ ਕਿ ਭਾਜਪਾ ਸਰਕਾਰ ਵੱਲੋਂ ਵੋਟ ਚੋਰੀ ਕੀਤੀ ਜਾ ਰਹੀ ਹੈ, ਇਸ ਨੂੰ ਲੈ ਕੇ ਇੱਕ ਦਸਤਖਤ ਮੁਹਿੰਮ ਸ਼ੁਰੂ ਕੀਤੀ ਗਈ ਹੈ। ਸਾਡੇ ਨਾਲ ਨੇ ਮੈਡਮ ਦੀਪੀ ਮੰਗਟ ਜੀ, ਜੋ ਲੁਧਿਆਣਾ ਤੋਂ ਕਾਂਗਰਸ ਦੇ ਪ੍ਰਧਾਨ ਨੇ। ਹਾਂਜੀ ਮੈਡਮ, ਜੋ ਵੋਟ ਪਾਉਣ ਦਾ ਅਧਿਕਾਰ ਹੈ, ਸਾਡਾ ਸੰਵਿਧਾਨਕ ਅਧਿਕਾਰ ਹੈ, ਇਸ ਅਧਿਕਾਰ ਦੀ ਜੋ ਭਾਜਪਾ ਸਰਕਾਰ ਵੱਲੋਂ ਬੜੇ ਵੱਡੇ ਪੱਧਰ ਉੱਪਰ ਉਲੰਘਣਾ ਕੀਤੀ ਜਾ ਰਹੀ ਹੈ, ਕੀ ਕਹੋਗੇ ਇਸ ਬਾਰੇ?
ਜੀ। ਜਿਵੇਂ ਕਿ ਤੁਹਾਨੂੰ ਪਤਾ ਹੈ, ਰਾਹੁਲ ਗਾਂਧੀ ਜੀ ਨੇ ਇਹ ਬਹੁਤ ਵੱਡਾ ਸਟੈਪ ਚੱਕਿਆ ਆ, ਕਿਉਂਕਿ ਜਿਹੜਾ ਇਹਨਾਂ ਦਾ ਖੁਲਾਸੇ ਕੀਤੇ ਨੇ, ਇਹ ਬਹੁਤ ਸ਼ਲਾਘਾਯੋਗ ਨੇ। ਇਹ ਨਹੀਂ ਹੈਗਾ ਵੀ ਇਕੱਲੇ ਕਾਂਗਰਸ ਵਾਲੇ ਕਹਿੰਦੇ ਆ, ਬਾਕੀ ਹੋਰ ਵੀ ਸਾਰੇ ਕਹਿੰਦੇ ਨੇ ਵੀ ਇਹ ਜੋ ਅਸੀਂ ਵੋਟ ਪਾਉਂਦੇ ਸੀ ਕਾਂਗਰਸ ਨੂੰ ਜਾਂ ਕਿਸੇ ਹੋਰ ਪਾਰਟੀ ਨੂੰ ਪਾਉਂਦੇ ਸੀ, ਉਹ ਚਲੇ ਭਾਜਪਾ ਕੋਲੇ ਜਾਂਦੇ ਸੀ, ਵੀ ਭਾਜਪਾ ਕਿਵੇਂ ਬਣ ਜਾਂਦੀ ਹੈ। ਕਿਉਂਕਿ ਜਿਹੜੇ ਇਹ ਪੰਜ ਇਹਦੇ ਵਿੱਚ ਕਾਲਮ ਨੇ ਦਿੱਤਾ ਹੋਇਆ, ਦੇਖੋ, ਵੋਟ ਚੋਰ ਗੱਦੀ ਛੋੜ।
ਹਾਂਜੀ।
ਕਿਉਂਕਿ ਇਹ ਜਿਹੜੀ ਮੁਹਿੰਮ ਚਲਾਈ ਆ, ਇਹਦੇ ਨਾਲ ਅਸੀਂ ਘਰ ਘਰ ਜਾ ਕੇ ਲੋਕਾਂ ਦੇ ਕੋਲੋਂ ਸਾਈਨ ਕਰਵਾਵਾਂਗੇ, ਉਹਨਾਂ ਨੂੰ ਪੁੱਛਾਂਗੇ ਵੀ ਜਿਹੜਾ ਬੰਦਾ ਇਹਦੇ ਨਾਲ ਸਹਿਮਤ ਹੋਊਗਾ, ਉਹ ਸਾਈਨ ਵੀ ਕਰੂਗਾ, ਆਪਣਾ ਫੋਨ ਨੰਬਰ ਵੀ ਦਊਗਾ ਤੇ ਉਹ ਇਸ ਨੂੰ ਪੜ੍ਹ ਕੇ ਇਹਦੇ ਪ੍ਰਤੀ ਆਵਾਜ਼ ਵੀ ਉਠਾਊਗਾ। ਗੱਲ ਇਹ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਲੋਕ ਇਹੀ ਚਾਹੁੰਦੇ ਨੇ ਵੀ ਸਰਕਾਰ ਕਾਂਗਰਸ ਦੀ ਆਵੇ ਤੇ ਕਾਂਗਰਸ ਦੀ ਸਰਕਾਰ ਆਉਣ ਦੇ ਨਾਲ ਹੀ ਸਾਡਾ ਜਿਹੜਾ ਭਲਾ ਹੋਣਾ।
ਤੇ ਜਿਹੜੀ ਬੈਲਟ ਪੇਪਰ ਦੇ ਉੱਪਰ ਵੀ VOTING ਦੇ ਲਈ ਮੰਗ ਕਰ ਰਹੇ ਹੋ ਤੁਸੀਂ ਜਾਂ ਸਿਰਫ ਇਲੈਕਟ੍ਰੋਨਿਕ ਜੋ VOTING ਹੋ ਰਹੀ ਹੈ?
ਨਹੀਂ ਜੀ, ਇਲੈਕਟ੍ਰੋਨਿਕ ਮੀਡੀਆ ਵਾ, ਇਲੈਕਟ੍ਰੋਨਿਕ ਜਿਹੜੀ ਵੋਟ ਪਾਉਂਦੇ ਆ ਅਸੀਂ, ਉਹ ਤੁਹਾਨੂੰ ਪਤਾ ਹੀ ਆ ਵੀ ਉਹਦੇ ਵਿੱਚ ਘਪਲਾਬਾਜ਼ੀ ਹੋ ਰਹੀ ਆ।
ਹਾਂਜੀ। ਬਿਲਕੁਲ ਜੀ, ਬਿਲਕੁਲ।
ਕਿਉਂਕਿ ਅਸੀਂ ਚਾਹੁੰਦੇ ਬੈਲਟ ਪੇਪਰ ਨਾਲ ਵੋਟ ਪਵੇ।
ਬਿਲਕੁਲ।
ਨੰਬਰ 2 ਦਿੱਤੇ ਕਿ ਜਿਨ੍ਹਾਂ ਲੋਕਾਂ ਨੇ ਇਹ ਬਣਾਏ ਸੀਗਾ, ਵੋਟਰ ਮਸ਼ੀਨ ਬਣਾਈ ਸੀ, ਉਹਨਾਂ ਨੇ ਤਾਂ ਇਹਨੂੰ ਰਿਜੈਕਟ ਕਰਤਾ।
ਰਿਜੈਕਟ ਕਰਤਾ।
ਸਾਡੇ ਇੱਥੇ ਜਿਹੜੇ ਹੈਗੇ ਨੇ ਲੋਕ ਇੰਡੀਆ ਦੇ ਵਿੱਚ, ਇਹਨੂੰ ਦੁਬਾਰਾ ਦੁਬਾਰਾ ਲਿਆ ਕੇ ਇਲੈਕਟ੍ਰੋਨਿਕ ਥਰੂ ਵੋਟਾਂ ਪਵਾਉਂਦੇ ਨੇ, ਕਿਉਂਕਿ ਇਹ ਬੰਦ ਹੋਣੀ ਚਾਹੀਦੀ ਆ, ਕਿਉਂਕਿ ਬੈਲਟ ਪੇਪਰ ਦੇ ਨਾਲ ਹੀ ਵੋਟ ਪੈਣੀ ਚਾਹੀਦੀ ਹੈ, ਨਾਲੇ ਬੰਦੇ ਦੀ ਪੂਰੀ ਸ਼ਨਾਖਤ ਹੋ ਕੇ ਹੀ ਵੋਟ ਪੈਣੀ ਚਾਹੀਦੀ ਹੈ।
ਮੈਡਮ, ਕਿਹੜੇ ਕਿਹੜੇ ਹਲਕਿਆਂ ਵਿੱਚ ਜਾ ਕੇ ਲੋਕਾਂ ਨੂੰ ਤੁਸੀਂ ਲਾਮਬੰਦ ਕਰੋਗੇ?
ਮੇਰੇ ਕੋਲ ਦੇਖੋ ਜੀ, ਪੈਲ ਹਲਕਾ, ਮੇਰੇ ਕੋਲ ਖੰਨਾ ਔਰ ਸਮਰਾਲਾ ਔਰ ਮਾਛੀਵਾੜਾ। ਅਸੀਂ ਸਾਰੇ ਪਿੰਡਾਂ ਦੇ ਵਿੱਚ ਜਾਵਾਂਗੇ, ਪੂਰੇ ਹਲਕਿਆਂ ਦੇ ਵਿੱਚ ਜਾਵਾਂਗੇ, ਜਾ ਕੇ ਇਕੱਲੇ ਇਕੱਲੇ ਬੰਦੇ ਨੂੰ ਇਸ ਪ੍ਰਤੀ ਜਾਗਰੂਕ ਕਰਾਂਗੇ ਤੇ ਉਹਨਾਂ ਦੇ ਕੋਲੋਂ ਸਾਈਨ ਵੀ ਕਰਵਾਵਾਂਗੇ ਤੇ ਉਹਨਾਂ ਦਾ ਫੋਨ ਨੰਬਰ ਵੀ ਲਵਾਂਗੇ ਤੇ ਉਹਨਾਂ ਦਾ ਨਾਮ ਪਤਾ ਸਾਰਾ ਹੋਊਗਾ ਇਹਦੇ ਵਿੱਚ।
ਠੀਕ ਹੈ ਜੀ, ਧੰਨਵਾਦ।
ਵਰਕਰ ਸਾਹਿਬਾਨਾਂ ਨੇ ਦੇਖਿਆ। ਹੁਣ ਆਪਣੀ ਇਹੀ ਹੈ ਗੱਲ ਵੀ ਅੱਜ ਜਿਹੜਾ ਜਿਹੜਾ ਸੰਬੰਧ ਆ, ਤੁਹਾਨੂੰ ਆਪਦੇ ਸੰਬੰਧ ਦੇ ਵਿੱਚ ਫਾਰਮ ਵੀ ਦਿੱਤੇ ਜਾਣਗੇ ਘਰ ਘਰ ਜਾਣ ਲਈ। ਜਿਹੜੀ ਇਹਨਾਂ ਨੇ ਗਲਤ ਢੰਗ ਦੇ ਨਾਲ ਸਰਕਾਰ ਬਣਾਉਂਦੇ ਨੇ, ਵੋਟ ਚੋਰੀ ਕਰਦੇ ਨੇ, ਉਹਦਾ ਆਪਾਂ ਨੇ ਲੋਕਾਂ ਨੂੰ ਜਾਗਰੂਕ ਕਰਨਾ, ਦੱਸਣਾ ਕਰਨਾ, ਇਹ ਸਰਕਾਰ ਦਾ ਆਪਾਂ ਨੇ ਵਿਰੋਧ ਵੀ ਕਰਨਾ। ਪੰਜਾਬ ਸਰਕਾਰ ਦੀ ਤਾਂ ਗੱਲ ਹੀ ਕੀ ਕਰਨੀ, ਆਪਾਂ ਨੂੰ ਪਤਾ ਹੀ ਹੈ ਵੀ ਝੂਠਿਆਂ ਲਾਰਿਆਂ ਤੋਂ ਲਾ ਲਾ ਕੇ ਸਰਕਾਰ ਬਣੀ ਹੋਈ ਹੈ, ਲੋਕਾਂ ਦੇ ਵਾਅਦਿਆਂ ਤੇ ਪੂਰੀ ਉਤਰਦੀ ਨਹੀਂ। ਸਾਰੇ ਆਪਾਂ ਜਾਗਰੂਕ ਹਾਂ, ਇਹਨਾਂ ਦੇ ਵੱਸ ਦੀ ਗੱਲ ਹੈ ਨਹੀਂ ਸਰਕਾਰ ਚਲਾਉਣੀ। ਆਮ ਆਦਮੀ ਪਾਰਟੀ ਦਾ ਕਸੂਰ ਸੀ, ਲੋਕਾਂ ਦੇ ਮਨ 'ਚ ਵੀ ਉਤਰ ਗਿਆ, ਪਤਾ ਚੱਲ ਗਿਆ ਆਪਾਂ ਨੂੰ।
ਜੇ ਦੇਸ਼ ਦੀ ਗੱਲ ਕਰਦੇ ਆ, ਪਬਲਿਕ ਦੇ ਹਿੱਤ ਦੀ ਗੱਲ ਕਰਦੇ ਆ, ਕਿ ਕਾਂਗਰਸ ਪਾਰਟੀ ਜਾਂ ਰਾਹੁਲ ਗਾਂਧੀ ਜੀ ਚੱਲੇ ਹੋਏ ਨੇ, ਪੂਰਾ ਸੰਘਰਸ਼ ਕਰ ਰਹੇ ਨੇ, ਦੇਸ਼ ਦੇ ਹਿੱਤ ਦੀ ਗੱਲ ਕਰ ਰਹੇ ਆ, ਲੋਕਾਂ ਦੇ ਹਿੱਤ ਦੀ ਗੱਲ ਕਰ ਰਹੇ ਨੇ। ਮੇਰੀ ਇਹੀ ਬੇਨਤੀ ਹੈ ਵੀ ਜਿਹੜੇ ਤੁਹਾਨੂੰ ਅੱਜ ਫਾਰਮ ਦਿੱਤੇ ਜਾਣਗੇ, ਘਰ ਘਰ ਤੋਂ ਸਾਈਨ ਕਰਾ ਕੇ ਆਪਾਂ ਜਲਦੀ ਤੋਂ ਜਲਦੀ ਆਪਾਂ ਲਖਵੀਰ ਸਿੰਘ ਲੱਖਾ ਜੀ ਨੂੰ ਸਪੁਰਦ ਕਰਨੇ ਨੇ ਅੱਗੇ ਸਟੇਟ ਦੇ ਵਿੱਚ ਆਪਣਾ।
ਉਸ ਨੂੰ ਪਿੰਡ ਪਿੰਡ, ਸ਼ਹਿਰ ਸ਼ਹਿਰ, ਗਲੀ ਗਲੀ ਦੱਸਣ ਲਈ ਅਸੀਂ ਅੱਜ ਤੁਹਾਡੇ ਮੰਡਲ 'ਚ ਆਏ। 10ਵੀਂ ਮੇਰੀ ਮੀਟਿੰਗ ਆ ਮੰਡਲ ਦੀ, ਪੈਲ ਹਲਕੇ ਦੀਆਂ 10 ਮੰਡਲ ਬਣੇ ਹੋਏ ਨੇ, 10ਵੀਂ ਮੀਟਿੰਗ ਆ। ਉਹ ਦਸਤਖਤ ਮੁਹਿੰਮ ਆ ਜਿਹੜੀ, ਜੇ ਤੁਸੀਂ ਸਾਰੇ ਸਹਿਮਤ ਹੋ ਵੋਟ ਚੋਰ ਗੱਦੀ ਛੋੜ ਦਸਤਖਤ ਮੁਹਿੰਮ ਨਾਲ, ਤਾਂ ਸਾਰੇ ਹੱਥ ਖੜੇ ਕਰਕੇ ਦੱਸੋ ਵੀ ਸਹਿਮਤ ਹੋਏ। ਬਹੁਤ ਧੰਨਵਾਦ। ਕਿਉਂਕਿ ਜਿਹੜੀ ਇਹ ਝੂਠ ਅਸੀਂ ਕਿਸੇ ਨੂੰ ਨਹੀਂ ਦੱਸਣਾ, ਸੱਚ ਦੱਸਣਾ। ਆਹ ਪੈਂਫਲੇਟ ਲੈ ਕੇ ਆਂਦੇ ਨੇ, ਇਹਦੇ 'ਚ ਪੰਜ ਮੰਗਾਂ ਕਾਂਗਰਸ ਪਾਰਟੀ ਰਾਹੁਲ ਗਾਂਧੀ ਜੀ ਨੇ ਕਿਹਾ ਵਾ। ਜਿਹੜੀਆਂ ਪੰਜ ਮੰਗਾਂ ਨੇ, ਉਹਦੇ ਵਿੱਚ ਇਲੈਕਸ਼ਨ ਕਮਿਸ਼ਨ ਨੂੰ ਪੁੱਛਿਆ ਜਾਣਾ, ਮਸ਼ੀਨ ਪੜ੍ਹਨ ਯੋਗ ਵੋਟਰ ਸੂਚੀ ਨੂੰ ਫੋਟੋਆਂ ਸਮੇਤ ਜਨਤਕ ਲੋਕਾਂ 'ਚ ਕੀਤਾ ਜਾਵੇ। ਜਿਹੜੀ ਮਸ਼ੀਨ ਆ, ਉਹਦੇ ਤੇ ਵੀ ਜਿਹੜਾ ਬੰਦਾ ਵੋਟ ਪਾਉਣ ਜਾਂਦਾ, ਉਹਦੀ ਫੋਟੋ ਆਵੇ ਵੀ ਇਹੀ ਬੰਦਾ ਸਹੀ ਆ, ਵੋਟ ਪਾਉਣ ਆ ਰਿਹਾ। ਦੂਜੀ ਜਿਹੜੀ ਮੰਗ ਆ, ਹਰੇਕ ਚੋਣ ਤੋਂ ਪਹਿਲਾਂ ਫੋਟੋਆਂ ਸਮੇਤ ਛਪਾਈਆਂ ਅਤੇ ਜੋੜੀਆਂ ਗਈਆਂ ਨਵੀਆਂ ਵੋਟਾਂ ਦਾ ਵੇਰਵਾ ਦਿੱਤਾ ਜਾਵੇ। ਤੀਜੀ ਮੰਗ ਆ, ਗਲਤ ਢੰਗ ਨਾਲ ਜਿਹੜੀ ਕਟਾਈ ਗਈ ਵੋਟ ਆ, ਸੰਬੰਧ ਵਿੱਚ ਪੁਰਯੋਗ ਸ਼ਿਕਾਇਤ ਨਿਵਾਰਨ ਉਹਦਾ ਤੁਰੰਤ ਕੀਤਾ ਜਾਵੇ। ਚੌਥੀ ਮੰਗ ਆ, ਆਖਰੀ ਸਮੇਂ ਤੇ ਕਈ ਵਾਰ ਸਾਨੂੰ ਦੱਸ ਦਿੰਦੇ ਨੇ ਵੀ ਆਹ ਵੋਟਾਂ ਨਵੀਆਂ ਬਣ ਕੇ ਆਈਆਂ ਨੇ, ਇਹਨਾਂ ਦੀ ਸਮਾਂ ਸੀਮਾ ਡੇਟ ਤੈਅ ਹੋਣੀ ਚਾਹੀਦੀ ਕਿ ਇੰਨੀ ਡੇਟ ਤੱਕ ਹੀ ਬਣਨੀਆਂ ਨੇ, ਉਸ ਤੋਂ ਬਾਅਦ ਕੋਈ ਨਵੀਂ ਪੁਰਾਣੀ ਵੋਟ ਨਹੀਂ ਬਣੂਗੀ। ਜਿਹੜੀ ਲਾਸਟ ਪੰਜਵੀਂ ਮੰਗ ਆ, ਯੋਜਨਾਬੱਧ ਤਰੀਕੇ ਨਾਲ ਵੋਟਰਾਂ ਨੂੰ ਦਬਾਉਣ ਦੀ, ਜਿਵੇਂ ਕਈ ਵਾਰ ਅਫਸਰ ਦਬਾਉਂਦੇ ਨੇ ਜਾਂ ਪ੍ਰਸ਼ਾਸਨ ਦਬਾਉਂਦਾ, ਵੀ ਕਿਸੇ ਅਫਸਰ ਨੇ ਜੇ ਪ੍ਰਸ਼ਾਸਨ ਨੇ ਕਿਸੇ ਵੋਟਰ ਨੂੰ ਦਬਾਇਆ, ਕਿਸੇ ਨੂੰ ਧਮਕਿਆ, ਵੀ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ। ਇਹ ਪੰਜ ਮੰਗਾਂ ਰਾਹੁਲ ਗਾਂਧੀ ਜੀ ਨੇ ਪੈਂਫਲੇਟ ਵਿੱਚ ਰੱਖੀਆਂ ਨੇ।
ਦਾ ਹੱਕ ਦਿੱਤਾ ਹੈ ਤੇ ਇਸ ਕਨਸਟੀਟਿਊਸ਼ਨਲ ਹੱਕ ਨੂੰ ਚੋਰੀ ਕਰਨ ਵਾਲੀ ਭਾਰਤੀ ਜਨਤਾ ਪਾਰਟੀ, ਜਦੋਂ ਬਹੁਤ ਸਾਰੀਆਂ ਸਟੇਟਾਂ ਦੇ ਵਿੱਚ ਪੱਪੂ ਜੀ ਨੇ ਦੱਸਿਆ, ਸਰਕਾਰਾਂ ਬਣਦੀਆਂ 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 ਰਹਿ ਜਾਂਦੀਆਂ ਨੇ, ਤਾਂ ਉਦੋਂ ਰਾਹੁਲ ਗਾਂਧੀ ਨੇ ਇੱਕ ਬਹੁਤ ਵੱਡੀ ਸਕੈਮ, ਬਹੁਤ ਵੱਡਾ ਘਪਲਾ ਕੱਢ ਕੇ ਲਿਆਂਦਾ ਹੈ ਕਿ ਕਿਵੇਂ ਮੰਨ ਲਓ ਕਿ ਰਾਮਪੁਰ ਪਿੰਡ ਹੈ, ਇੱਥੋਂ ਦੇ ਸਰਪੰਚ ਨੂੰ, ਜਿਹੜਾ ਮੌਜੂਦਾ ਸਰਪੰਚ ਹੈ ਸਰਦਾਰ ਕੁਲਦੀਪ ਸਿੰਘ, ਉਹਨੂੰ ਖੂੰਜੇ ਲਾਉਣਾ ਹੈ ਤੇ ਸਰਕਾਰ ਉਹਦੇ ਪਰਿਵਾਰਾਂ ਦੀਆਂ, ਉਹਦੇ ਸਮਰਥਕਾਂ ਦੀਆਂ ਗਿਣਤੀ ਦੀਆਂ ਵੋਟਾਂ ਚੁੱਪ ਚਪੀਤੇ ਕੱਟ ਦਿੰਦੀ ਹੈ ਤੇ ਜਦੋਂ ਵੋਟਾਂ ਪੈਂਦੀਆਂ ਨੇ ਤੇ ਵੋਟਾਂ ਘੱਟ ਨਿਕਲਦੀਆਂ ਨੇ। ਆਹ ਅੜੈਚੇ ਵਾਲੇ ਸਾਡੇ ਸਰਪੰਚ ਸਾਹਿਬ ਬੈਠੇ ਨੇ, ਜਿਨ੍ਹਾਂ ਨੇ ਚੋਣ ਲੜੀ ਹੈ, ਮਲੀਪੁਰ ਵਾਲੇ ਜਾਣਦੇ ਨੇ। ਇਹ ਇੱਕ ਬਹੁਤ ਵੱਡਾ ਘਪਲਾ ਸੀ ਜਿਹੜਾ ਸਾਡੇ ਸਤਿਕਾਰਯੋਗ ਰਾਹੁਲ ਗਾਂਧੀ ਉਹਨਾਂ ਨੇ ਕੱਢ ਕੇ ਲਿਆਂਦਾ ਸੀ।
ਤੇ ਇਸ ਵੱਡੇ ਘਪਲੇ ਸਦਕਾ ਦੇਸ਼ ਦੇ ਵਿੱਚ ਜਦੋਂ ਅਸੀਂ ਹੈਰਾਨ ਹੁੰਦੇ ਹਾਂ ਕਿ ਭਾਰਤੀ ਜਨਤਾ ਪਾਰਟੀ ਨੇ ਡੱਕਾ ਨਹੀਂ ਤੋੜਿਆ ਦੇਸ਼ ਲਈ ਤੇ ਫਿਰ ਵੀ ਤੀਜੀ ਵਾਰ ਸਰਕਾਰ ਬਣ ਜਾਂਦੀ ਹੈ, ਤੇ ਉਦੋਂ ਇਹ ਘਪਲਾ ਬਹੁਤ ਵੱਡੇ ਅਰਥ ਰੱਖਦਾ ਹੈ। ਤੁਹਾਡੀਆਂ ਜ਼ਮੀਰਾਂ, ਤੁਹਾਡੇ ਹੱਕ, ਤੁਹਾਡਾ ਸਭ ਕੁਝ, ਅਣਖ, ਗੈਰਤ, ਇੱਜ਼ਤ, ਇਹ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਵੋਟ ਚੋਰੀ ਕਰਕੇ ਖੋਇਆ। ਕਿਉਂਕਿ ਤੁਹਾਡੇ ਜਦੋਂ ਅਸੀਂ ਸਰਦਾਰ ਲਖਵੀਰ ਸਿੰਘ ਲੱਖਾ ਹੋਰਾਂ ਨੂੰ ਵੇਖਦੇ ਹਾਂ।